ਥਾਂ ਉੱਤੇ ਕਬਜ਼ਾ ਕਰਨਾ ਹੋਵੇ, ਉੱਥੇ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ, ਛੋਟਾ ਜਿਹਾ ਕਮਰਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਿਰਾਜਮਾਨ ਕੀਤਾ ਜਾਂਦਾ ਹੈ ਤੇ ਜਦੋਂ ਕੋਈ ਆ ਕੇ ਬੇਅਦਬੀ ਕਰਦਾ, ਫਿਰ ਅਸੀਂ ਰੌਲਾ ਪਾਉਂਦੇ ਹਾਂ, ਸਾਡੇ ਗੁਰੂ ਘਰ ਨੂੰ ਢਾਹ ਦਿੱਤਾ।
ਪਰ ਵੇਖਣਾ ਪਏਗਾ
ਧੱਕਾ ਕਿਸ ਪਾਸੇ? ਇਹ ਗੁਰੂ ਸਾਹਿਬਾਨਾਂ ਨੇ ਨੀਤੀ ਨਹੀਂ ਸੀ ਚਲਾਈ ਕਿਸੇ ਥਾਂ ਉੱਤੇ ਕਬਜ਼ਾ ਕਰਨ ਦੇ ਲਈ ਨਿਸ਼ਾਨ ਸਾਹਿਬ ਗੱਡ।
ਕਿਉਂ ਹੋਇਆ ਦਿਓ
ਜਿੰਨੀਆਂ ਵੀ ਥਾਵਾਂ ਸਾਡੀਆਂ ਇਤਿਹਾਸਿਕ ਨੇ, ਸਾਰੀਆਂ ਥਾਵਾਂ ਗੁਰੂ ਸਾਹਿਬਾਨਾਂ ਵੱਲੋਂ ਮੁੱਲ ਲਈਆਂ ਗਈਆਂ। ਭਾਵਾਂ ਸ਼ਰਧਾ ਵਾਲੇ ਨੇ ਬੇਨਤੀ ਜ਼ਰੂਰ ਕੀਤੀ ਕਿ ਮੈਂ ਭੇਟ ਕਰਨਾ ਚਾਹੁੰਦਾ ਵਾਂ, ਪਰ ਗੁਰੂ ਸਾਹਿਬਾਨਾਂ ਨੇ ਅਗਾਂਹ ਵਧੂ ਸੋਚ ਨੂੰ ਲੈ ਕੇ ਇਹ ਮਨ ਵਿੱਚ ਸੋਚਿਆ, ਅੱਜ ਇਹ ਬੰਦੇ ਦੇ ਮਨ ਵਿੱਚ ਭੇਟ ਕਰੇ, ਕੱਲ੍ਹ ਇਹਦੇ ਪਰਿਵਾਰ ਦਾ ਕੋਈ ਮੈਂਬਰ ਉੱਠ ਕੇ ਆਪਣਾ ਹੱਕ ਜਤਾਏ ਤੇ ਜਿਸ ਥਾਂ ਤੇ ਸੰਗਤ ਨੇ ਆ ਕੇ ਮਨ ਦੀ ਸ਼ਾਂਤੀ ਲੈ ਕੇ ਜਾਣੀ ਏ, ਉੱਥੇ ਝਗੜੇ ਤੇ ਵਾਦ ਵਿਵਾਦ ਖੜਾ ਹੋ ਜਾਏ ਤੇ ਇਹ ਸ਼ੋਭਾ ਨਹੀਂ ਪਾਉਂਦਾ।
ਤੇ ਸ਼ਰਧਾ ਹੈ।